ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਬਰਸਾਤ ਤੋਂ ਪਹਿਲਾਂ ਲੁਧਿਆਣਾ ਦੇ ਬੁੱਢੇ ਦਰਿਆ ਦੇ ਕੀ ਹਾਲਾਤ ਹੋਣਗੇ ਹਮੇਸ਼ਾ, ਕਿਉਂਕਿ ਹਮੇਸ਼ਾ ਹੀ ਹਰ ਸਾਲ ਜਦੋਂ ਬਰਸਾਤਾਂ ਆਉਂਦੀਆਂ ਤਾਂ ਇਹ ਬੁੱਢਾ ਨਾਲਾ ਓਵਰਫਲੋ ਹੋ ਜਾਂਦਾ। ਤਾਂ ਪਿਛਲੇ ਸਾਲ ਵੀ ਜਦੋਂ ਬੁੱਢਾ ਦਰਿਆ, ਜਿਹੜਾ ਬਰਸਾਤ ਆਈ ਸੀ ਤਾਂ ਬੁੱਢਾ ਦਰਿਆ ਓਵਰਫਲੋ ਹੋ ਕੇ ਸ਼ਹਿਰ ਦੇ ਕਈ ਇਲਾਕੇ ਇਸ ਬਾੜ੍ਹ ਦੀ ਚਪੇਟ 'ਚ ਆ ਗਈ ਸੀ, ਕਿਉਂਕਿ ਬੁੱਢਾ ਦਰਿਆ ਦਾ ਨਿਕਾਸੀ ਪ੍ਰੋਪਰ ਨਹੀਂ ਹੋਣ ਕਰਕੇ ਬੁੱਢੇ ਦਰਿਆ ਦਾ ਸਾਰਾ ਪਾਣੀ ਜਿਹੜੇ ਬੁੱਢੇ ਦਰਿਆ ਦੇ ਨਾਲ ਦੇ ਇਲਾਕਿਆਂ ਦੇ ਵਿੱਚ ਆ ਗਿਆ ਤੇ ਉਹ ਸਾਰਾ ਇਲਾਕਾ ਪਾਣੀ ਦੇ ਵਿੱਚ ਜਲਮਗਨ ਹੋ ਗਿਆ। ਤਾਂ ਉਹ ਤਸਵੀਰਾਂ ਦਿਖਾ ਰਿਹਾ ਲੁਧਿਆਣਾ ਦੇ ਇਹ ਬੁੱਢਾ ਦਰਿਆ। 650 ਕਰੋੜ ਰੁਪਏ ਦੀ ਹਮੇਸ਼ਾ ਹੀ ਇੱਥੇ ਜਿਹੜੀ ਰਾਜਨੀਤੀ ਰੋਟੀਆਂ ਵੀ ਸੇਕੀ ਜਾਂਦੀਆਂ, ਸਿਆਸੀ ਹਮੇਸ਼ਾ ਇੱਥੇ ਰੋਟੀਆਂ ਸੇਕਦੇ ਆ। 650 ਕਰੋੜ ਰੁਪਏ ਦਾ ਇੱਥੇ ਇਹਦੀ ਬੁੱਢੇ ਨਾਲੇ ਦੀ ਨਵੀਂਕਰਨ ਵਾਸਤੇ ਗ੍ਰਾਂਟ ਵੀ ਹੋਈ ਹੈ, ਲੇਕਿਨ ਗ੍ਰਾਂਟ ਕਿੱਥੇ ਗਈ ਹਜੇ ਤੱਕ ਵੀ ਉਹ ਠੰਡੇ ਬਸਤੇ ਦਾ ਜਿਹੜਾ ਮਾਮਲਾ ਠੰਡੇ ਬਸਤੇ ਵਿੱਚ ਹੈ। ਲੇਕਿਨ ਕਿਤੇ ਨਾ ਕਿਤੇ ਬਰਸਾਤ ਦੀ ਜਿਹੜੀ ਕੱਲ੍ਹ ਪਹਿਲੀ ਦਸਤਕ ਹਜੇ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ, ਮੌਸਮ ਸੁਹਾਵਣਾ ਹੋ ਗਿਆ, ਲੇਕਿਨ ਕਿਤੇ ਨਾ ਕਿਤੇ ਆਸ-ਪਾਸ ਬੁੱਢੇ ਨਾਲੇ ਦੇ ਆਸ-ਪਾਸ ਜਿਹੜੇ ਲੋਕ ਰਹਿੰਦੇ ਆ ਉਹਨਾਂ ਵਿੱਚ ਇੱਕ ਮੱਥੇ ਤੇ ਇੱਕ ਸ਼ਿਕਨ ਪੈ ਗਈ, ਕਿਉਂਕਿ ਪਿਛਲੇ ਸਾਲ ਵੀ ਇਸੇ ਮੌਸਮ ਦੌਰਾਨ ਜਦੋਂ ਬਰਸਾਤ ਆਈ ਸੀ ਤਾਂ ਇਹ ਬੁੱਢਾ ਨਾਲਾ ਜਿਹੜਾ ਓਵਰਫਲੋ ਹੋਣ ਕਰਕੇ ਆਸ-ਪਾਸ ਦੇ ਇਲਾਕਿਆਂ ਵਿੱਚ ਪਾਣੀ ਕਾਫੀ ਗੰਦਾ ਪਾਣੀ ਆ ਗਿਆ ਸੀ ਤਾਂ ਲੋਕਾਂ ਦਾ ਘਰ ਦੇ ਵਿੱਚ ਰਹਿਣਾ ਦੁਸ਼ਵਾਰ ਹੋ ਗਿਆ ਸੀ, ਕਿਉਂਕਿ ਬੁੱਢਾ ਨਾਲਾ ਗੰਦਾ ਪਾਣੀ ਹੁੰਦਾ ਸੀ, ਜਿਹਨਾਂ ਕਾਫੀ ਬਿਮਾਰੀਆਂ ਫੈਲਣ ਦਾ ਵੀ ਆਮ ਲੋਕਾਂ ਦੇ ਵਿੱਚ ਇਹ ਡਰ ਰਹਿੰਦਾ। ਸੋ ਪ੍ਰਸ਼ਾਸਨ ਦੇ ਇਸ ਵਾਰ ਕੀ ਇੰਤਜ਼ਾਮ ਹੋਣਗੇ ਜਾਂ ਲੋਕਾਂ ਵੱਲੋਂ ਇਸ ਵਾਰ ਕੀ ਪ੍ਰਸ਼ਾਸਨ ਤੋਂ ਅਪੀਲ ਹੈ ਵੀ ਕਿਸ ਤਰ੍ਹਾਂ ਦੇ ਇੰਤਜ਼ਾਮ ਹੋਣੇ ਚਾਹੀਦਾ ਕਿ ਇਹ ਬੁੱਢਾ ਦਰਿਆ ਇਸ ਬਰਸਾਤਾਂ ਵਿੱਚ ਓਵਰਫਲੋ ਨਾ ਹੋਵੇ, ਤਾਂ ਕਿ ਆਸ-ਪਾਸ ਦੇ ਰਹਿਣ ਵਾਲੇ ਲੋਕਾਂ ਦੇ ਘਰਾਂ 'ਚ ਇਹ ਪਾਣੀ, ਗੰਦਾ ਪਾਣੀ ਉਹਨਾਂ ਘਰਾਂ ਵਿੱਚ ਨਾ ਪਵੇ। ਤਾਂ ਆਓ ਗੱਲਬਾਤ ਕਰਦੇ ਲੋਕਾਂ ਨਾਲ ਵੀ ਕੀ ਸਲਾਹ ਦਿੰਦੇ ਆ, ਕੀ ਗੱਲਬਾਤ ਕਰਦੇ ਆ। ਔਰ ਤੁਹਾਨੂੰ ਇਸ ਦੇ ਨਾਲ ਹੀ ਤੁਹਾਨੂੰ ਅੱਜ ਅਸੀਂ ਗਰਾਊਂਡ ਰਿਪੋਰਟ ਵੀ ਦਿਖਾਵਾਂਗੇ ਬੁੱਢੇ ਨਾਲੇ ਦੀ, ਕਿੱਥੇ ਕਿੱਥੇ ਜਿਹੜਾ ਬੁੱਢਾ ਨਾਲਾ ਓਵਰਫਲੋ ਹੁੰਦਾ ਤੇ ਪਿੱਛੇ ਜਿਹੜੇ ਪੰਪਿੰਗ ਸਟੇਸ਼ਨ ਲੱਗੇ ਆ ਉਹ ਉਹਨਾਂ ਦਾ ਇਸ ਟਾਈਮ ਕੀ ਜ਼ਮੀਨ ਜਿਹੜਾ ਇਸ time zero report, ground report zero report ਹੈਗੀ ਹੈ, ਤੁਹਾਨੂੰ ਉਹ ਵੀ ਤੁਹਾਨੂੰ ਰਿਪੋਰਟ ਕਰਾ ਦਿਖਾਉਂਦੇ ਆ। ਆਓ ਤੁਹਾਨੂੰ ਉਸ ਬੁੱਢੇ ਨਾਲੇ ਤੁਹਾਨੂੰ ਅੱਜ ਤੁਹਾਨੂੰ ਗਰਾਊਂਡ ਰਿਪੋਰਟ ਦਿਖਾਉਂਦੇ ਆ। ਸੋ ਇਸ ਟਾਈਮ ਮੌਜੂਦ ਅਸੀਂ ਟੋਕਾ ਮੱਲਾ ਧਰਮਪੁਰ ਇਲਾਕੇ ਵਿੱਚ। ਤੁਹਾਨੂੰ ਦੱਸਦੀ ਪਿਛਲੇ ਸਾਲ ਵੀ ਇਸ ਇਲਾਕੇ ਦੇ ਵਿੱਚ ਜਿਹੜਾ ਬਰਸਾਤਾਂ ਹੋਈਆਂ ਸੀ ਤਾਂ ਬੁੱਢਾ ਦਰਿਆ ਓਵਰਫਲੋ ਹੋਣ ਕਰਕੇ ਇਸ ਇਲਾਕੇ 'ਚ ਕਾਫੀ ਜਿਹੜਾ ਪਾਣੀ ਤਕਰੀਬਨ 4 ਫੁੱਟ ਤੋਂ ਉੱਪਰ ਆ ਗਿਆ। ਤੇ ਕੀ ਹਾਲਾਤ ਸੀ ਉਸ ਟਾਈਮ ਦੇ ਵਿੱਚ, ਲਗਾਤਾਰ ਜਿਹੜਾ 10 ਦਿਨ ਇਸ ਇਲਾਕੇ 'ਚ ਪਾਣੀ ਬਿਲਕੁਲ ਖੜਾ ਰਿਹਾ ਔਰ ਲੋਕੀ ਬੇਹਾਲ ਹੁੰਦੇ ਰਹੇ। ਤੇ ਇਸ ਟਾਈਮ ਅਸੀਂ ਫਿਰ ਉਸੇ ਜਗ੍ਹਾ ਤੇ ਮੌਜੂਦ ਹੈ।
ਜ਼ੀਰੋ ਗਰਾਊਂਡ ਰਿਪੋਰਟ ਨਾਲ ਅੱਜ ਦੱਸਾਂਗੇ ਕੀ ਹਾਲਾਤ ਹੈ ਇਸ ਟਾਈਮ, ਕੀ ਇਸ ਸਾਲ ਵੀ ਉਹ ਹਾਲਾਤਾਂ ਨਹੀਂ ਬਣਦੇ, ਕੀ ਲੋਕਾਂ ਦੇ ਮਨ ਦੇ ਵਿੱਚ ਇਸ ਟਾਈਮ ਕੀ ਡਰ ਬਣ ਪਿਆ ਵੀ ਬਰਸਾਤਾਂ ਆਉਣ ਤੋਂ ਪਹਿਲਾਂ ਕੀ ਹਾਲਾਤ ਹੋ ਸਕਦੇ ਆ। ਗੱਲਬਾਤ ਕਰਦੇ। ਭਾਜੀ, ਕੀ ਨਾਮ ਤੁਹਾਡਾ?
ਸੋਮਨਾਥ ਜੀ।
ਕਿਹੜਾ ਇਲਾਕਾ ਤੁਹਾਡਾ ਪੈਂਦਾ?
ਧਰਮਪੁਰਾ, ਗਲੀ ਨੰਬਰ 1 ਆ ਜੀ।
ਭਾਜੀ, ਤੁਹਾਡਾ ਇਸ ਟਾਈਮ ਜਿਹੜਾ ਬਰਸਾਤਾਂ ਤੁਹਾਡਾ ਬਿਲਕੁਲ ਨਾਲ ਲੜੇ ਬੁੱਢਾ ਨਾਲਾ ਪੈਂਦਾ, ਕੀ ਹਾਲਾਤ ਹੁੰਦੇ ਤੇ ਇਸ ਟਾਈਮ ਤੁਹਾਡਾ ਕੀ?
ਸਰ, ਇਸ ਗਲੀ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਪਾਣੀ ਰਹਿੰਦਾ ਤੇ ਨਰਕ ਵਰਗਾ ਹਾਲਾਤ ਹੋ ਜਾਂਦਾ ਤੇ ਗਲੀ ਦੇ ਵਿੱਚ ਘੱਟੋ ਘੱਟ ਨਹੀਂ ਅੱਡਾ ਅੱਡਾ ਪਾਣੀ ਹੁੰਦਾ, 2.5-3 ਫੁੱਟ। ਮੈਂ ਹੁਣ ਲਾਸਟ ਸੀਜ਼ਨ ਵੀ ਆਈ ਦੁਖੀ ਹੋ ਕੇ ਆਪਣਾ ਮਕਾਨ ਉੱਚਾ ਕਰਵਾਇਆ ਆਪਣੀ ਸੇਫਟੀ ਲਈ, ਪਰ ਰੋਜ਼ਾਨਾ ਗਲੀ ਦੇ ਵਿੱਚੋਂ ਤਾਂ ਆਪਾਂ ਹੀ ਨਿਕਲਣਾ ਨਾ, ਉਸ ਪਾਣੀ ਦੇ ਵਿੱਚੋਂ ਹਾਲਾਤ ਇੱਦਾਂ ਦੇ ਆ, ਕੋਈ ਜਾਨਵਰ ਹੋਵੇ ਆਂਦਾ ਜਾਂਦਾ ਹੋਵੇ, ਕਿਸੇ ਬੱਚੇ ਨੂੰ ਜਾਂ ਕਿਸੇ ਨੂੰ ਨੁਕਸਾਨ ਪਹੁੰਚਾਵੇ, ਕੌਣ ਜ਼ਿੰਮੇਵਾਰ ਹੋਏਗਾ?
ਬਿਲਕੁਲ
ਸਭ ਤੋਂ ਵੱਡੀ ਗੱਲ, ਪਾਣੀ ਦੀ ਨਿਕਾਸੀ ਨਹੀਂ ਹੈਗੀ ਇੱਥੇ।
ਕਾਫੀ ਹੈ ਨਹੀਂ।
ਨਿਕਾਸੀ ਆ ਤਦ ਨਹੀਂ ਹੈਗੀ, ਬੁੱਢਾ ਦਰਿਆ ਸਾਰੇ ਨਾਲੇ ਭਰੇ ਪਏ ਆ, ਉਹਨਾਂ ਦੀ ਪ੍ਰੋਪਰ ਸਫਾਈ ਨਹੀਂ ਹੁੰਦੀ।
ਸੀਵਰੇਜ ਨਹੀਂ ਸਾਫ਼ ਹੁੰਦੇ।
ਸਫਾਈ
ਆਂਦੇ ਕਿਸੇ ਟਾਈਮ ਖਾਨਾ ਪੂਰਤੀ ਇੱਕ ਕਰੇਨ ਨੇ ਆਇਆ, ਪੰਜਾ ਮਾਰਿਆ, ਚੱਲ ਗਏ। ਬਾਅਦ ਚ ਪੁੱਛਿਆ ਕੋਈ ਤਕਨੀਕੀ ਖਰਾਬੀ ਹੋ ਗਈ ਮਸ਼ੀਨੀ ਦੇ ਵਿੱਚ, ਕਹਿਣਾ ਪੂਰਤੀ ਕਰਕੇ ਇੱਕ ਪਾਸੇ ਹੋ ਜਾਂਦੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਹੁਣ ਬਰਸਾਤ ਦੇ ਹਲਕੀ ਦਸਤਕ ਦਿੱਤੀ ਹੈ ਤੇ ਹੁਣ ਅਨੁਮਾਨ ਇਹ ਵੀ ਲਗਾਈ ਜਾ ਰਿਹਾ ਵੀ ਬਰਸਾਤ ਸ਼ਾਇਦ ਜਲਦੀ ਆ ਜਾਵੇ, ਤਾਂ ਕੀ ਕਿਸ ਤਰ੍ਹਾਂ ਦੇ ਹਾਲਾਤ ਹੋ ਗਏ? ਪਿਛਲੇ ਸਾਲ ਤਾਂ ਬਹੁਤ ਤੁਸੀਂ ਨੁਕਸਾਨ ਝੱਲੇ।
ਮੈਨੂੰ 100% ਸ਼ੋਰ ਹੀ ਇਸ ਗਲੀ ਦੇ ਵਿੱਚ ਹਾਲਾਤ ਉਹੀ ਰਹਿਣਗੇ, ਇਹੀ ਰਹਿਣਗੇ ਕਿ ਪਾਣੀ ਦੀ ਨਿਕਾਸੀ ਨਹੀਂ ਹੈਗੀ।
ਇਹ ਉਹੀ ਰਹਿਣ। ਹਾਂ
ਨਾ ਇਸ ਗਲੀ ਦੇ ਵਿੱਚ ਸੀਵਰੇਜ ਪਏ, ਨਾ ਇਸ ਗਲੀ ਦੇ ਵਿੱਚ ਵਾਟਰ ਪਾਣੀ ਦੇ ਕਿਹੜੇ ਪੀਣ ਵਾਲੇ ਆ, ਉਹ ਵੀ ਆ।
ਹਾਂ
ਗਲੀ ਪੱਟ ਕੇ ਦੇਖ ਲਓ, 7 ਫੁੱਟ ਤੇ ਪਾਣੀ ਦਾ ਪੈਪ ਹੋਏਗਾ ਨੀਚੇ।
ਅੱਛਾ, ਤੇ ਕੀ ਇਸ ਟਾਈਮ ਕੀ ਸਲਾਹ ਕੀ ਦੇ ਸਕਦੇ ਸਰਕਾਰ ਨੂੰ,
ਤੇ ਸਰ, ਸਰਕਾਰ ਨੂੰ ਜੋ ਮਰਜ਼ੀ ਕਹੀ ਚਲੋ, ਪਰ ਸੁਣਵਾਈ ਕੁਛ ਨਹੀਂ ਹੈਗੀ।
ਕੀ ਹਾਲਾਤ ਕੀ ਹੋਣਾ ਕੀ ਹੈ?
ਹਾਂ, ਹੋਣਾ ਹੀ ਫੇਰ ਆਈ ਆ।
ਜਿੰਨੀ ਵੱਧ ਤੋਂ ਵੱਧ ਸਫਾਈ ਹੋ ਸਕਦੀ ਹੈ।
ਤੁਸੀਂ ਵੱਧ ਤੋਂ ਵੱਧ ਸਫਾਈ ਆਈ ਆ, ਮੇਨ ਕਿਹੜੀ ਪਾਣੀ ਦੀ ਨਿਕਾਸੀ ਉਹਨੂੰ ਸਹੀ ਕੀਤਾ ਜਾਵੇ, ਬੁੱਢੇ ਦਰਿਆ ਦੀ ਪ੍ਰੋਪਰ ਸਫਾਈ ਹੋਵੇ, ਨਾਲਿਆਂ ਦੀ ਸਫਾਈ ਹੋਵੇ, ਫੇਰ ਨਹੀਂ ਬਣਨਗੇ ਭਾਈ।
ਜੇ ਸਫਾਈ ਹੁੰਦੀ ਫਿਰ ਹਾਲਾਤ ਨਹੀਂ ਬਣ ਸਕਦੇ, ਫਿਰ ਬਚਾ
ਪਾਣੀ ਨਿਕਲਣ ਦਾ ਰਾਹ ਹੋਏਗਾ ਤੇ ਪਾਣੀ ਖੜੇਗਾ ਹੀ ਕਾਤੇ? ਸਭ ਤੋਂ ਵੱਡੀ ਗੱਲ ਆਈ ਹੈ।
ਬਿਲਕੁਲ ਠੀਕ। ਸੋ ਮੈਂ ਨਾ ਹੋਰ ਵੀ ਇੱਕ ਇਸ ਇਲਾਕੇ ਦੇ ਲੋਕ ਖੜੇ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਜੂ ਜੀ।
ਕਾਹਦਾ ਕੰਮ ਕਰਦੇ ਹੋ?
ਹੋਜਰੀ ਦਾ ਜੀ।
ਹੋਰ ਤਾਂ ਸਰ, ਤੁਹਾਡਾ ਲਾਸਟ ਟਾਈਮ ਵੀ ਪ੍ਰੋਬਲਮ ਆਈ ਸੀ,
ਨਹੀਂ ਜੀ, ਬੜੀ ਵਾਰ ਅੱਗੇ ਵੀ ਦੋ ਤਿੰਨ ਵਾਰੀ ਆ ਚੁੱਕੀ ਹੈ ਪ੍ਰੋਬਲਮ।
ਫਿਰ ਨੁਕਸਾਨ ਕਾਫੀ ਹੋਇਆ ਸੀ,
ਇਨਸਾਨ ਜਿੰਨਾ ਕੱਚਾ ਮਾਲ ਸੀ ਸਾਰਾ ਖਰਾਬ ਹੋ ਜਾਂਦਾ ਸੀ।
ਕਿੰਨਾ ਨੁਕਸਾਨ ਹੋਇਆ ਸੀ ਉਦੋਂ?
1.5 1.75 ਲੱਖ ਦਾ ਨੁਕਸਾਨ ਹੁੰਦਾ ਜੀ। ਔਰ ਕੋਈ ਕੋਈ ਕਿਸੇ ਦੀ ਸੁਣਵਾਈ ਨਹੀਂ ਹੈਗੀ, ਕੋਈ ਕੋਈ ਦਿੰਦਾ ਨਹੀਂ, ਕੁਝ ਲੈਣਾ ਨਹੀਂ ਦੇਣੀ। ਉਹ ਤੋਂ ਬੈਂਕ ਦੀ ਵਿਆਜ ਪਈ ਜਾਂਦੀ ਹੈਗੀ ਹੈ।
ਹੂੰ ਹੂੰ ਤੇ ਕੀ ਹਾਲਾਤ ਜਿਹੜਾ ਬੁੱਢਾ ਦਾ ਤੁਹਾਡਾ ਬਿਲਕੁਲ ਨਾਲ ਇਲਾਕਾ ਜਿਹੜਾ ਹੈ, ਬੁੱਢਾ ਨਾਲੇ ਬਿਲਕੁਲ ਨਾਲ ਇਲਾਕਾ।
ਅਸੀਂ ਤਾਂ ਇਹ ਕਹਿੰਦੇ ਵੀ ਜਿੰਨੀ ਵੱਧ ਤੋਂ ਵੱਧ ਸਫਾਈ ਹੋ ਜਾਵੇ ਜ਼ਿਆਦਾ ਬੈਟਰ ਹੈ।
ਹੂੰ
ਸਫਾਈ ਹੋਣ ਨਾਲ ਕੀ ਜਗ੍ਹਾ ਖਾਲੀ ਹੋ ਜਾਏਗੀ, ਪਾਣੀ ਰੁਕੇਗਾ ਹੀ ਨਹੀਂ।
ਹੂੰ ਹੂੰ ਕਿਉਂਕਿ ਬਰਸਾਤ ਆਉਣ ਹੋਏ ਕੁਝ ਦਿਨ ਬਾਕੀ ਹੈਗੇ, ਜੇ ਪਹਿਲਾਂ ਹੀ ਸਫਾਈ ਹੋਵੇ ਤਾਂ ਲੱਗਦਾ ਵੀ ਇਹ ਹਾਲਾਤ ਸਹੀ ਹੋ ਜਾਊਗੇ।
ਬਿਲਕੁਲ ਜੀ ਬਿਲਕੁਲ, ਕਾਫੀ ਫਰਕ ਪਏਗਾ ਜੀ ਉਹਦੇ ਨਾਲ ਤਾਂ।
ਹੂੰ ਹੂੰ
ਜੇ ਆਪਾਂ ਜਗ੍ਹਾ ਜਗ੍ਹਾ ਖਾਲੀ ਹੋ ਜਾਏਗੀ ਤਾਂ ਪਾਣੀ ਤਾਂ ਜਾਏਗਾ ਹੀ ਜਾਏਗਾ ਉੱਥੇ। ਜੇ ਜਗ੍ਹਾ ਹੀ ਨਹੀਂ ਖਾਲੀ ਹੁੰਦੀ ਤਾਂ ਪਾਣੀ ਕਿੱਥੇ ਜਾਊਗਾ?
ਹੂੰ ਸਫਾਈ ਜ਼ਰੂਰੀ ਹੈ।
ਬਿਲਕੁਲ ਸਫਾਈ ਜ਼ਰੂਰੀ ਹੈ ਜੀ।
ਤਾਂ ਮੈਂ ਨਾ ਹੋਰ ਵੀ ਇਸ ਇਲਾਕੇ ਦੇ ਲੋਕ ਨੇ। ਭਾਜੀ, ਕੀ ਨਾਮ ਤੁਹਾਡਾ?
ਨਮਸਕਾਰ ਜੀ, ਅਨਿਲ ਕੁਮਾਰ।
ਕੀ ਨਾਮ ਹੈ? ਅਲੀ, ਕਿਸ ਤਰ੍ਹਾਂ ਦੇ ਤੁਹਾਡੇ ਵੀ ਮੈਂ ਜਿਵੇਂ ਦੇਖਿਆ ਤੁਹਾਡੇ ਮਕਾਨ ਜਿਹੜਾ ਮੈਂ ਦਿਖ ਰਿਹਾ, ਮੈਂ ਸ਼ਾਰਟ ਦਿਖਾਊਂਗਾ, ਕੈਮਰਾਮੈਨ ਦਿਖਾਊਗਾ ਜਿਹੜਾ ਸ਼ਾਰਟ। ਦੇਖੋ, ਲੋਕਾਂ ਨੇ ਹਜੇ ਵੀ ਆਪਣੇ ਜਿਹੜੇ ਘਰ ਦੇ ਜਿਹੜੇ ਹਾਲਾਤ ਹੈ ਵੀ ਬਰਸਾਤਾਂ ਬਚਣ ਦੇ ਪੱਕੇ ਆਪਣੇ ਬੰਨ ਬਣਾ ਦਿੱਤੇ ਹੈ ਤਾਂ ਕਿ ਇਹਨਾਂ ਨੂੰ ਹਮੇਸ਼ਾ ਡਰ ਇਹੀ ਸਤਾਇਆ ਜਾਂਦਾ ਵੀ ਇਹ ਸਾਡੇ ਜਦੋਂ ਬਰਸਾਤ ਆਉਂਦੀ ਤਾਂ ਇਹਨਾਂ ਦੇ ਇਲਾਕੇ 'ਚ ਸਭ ਤੋਂ ਪਹਿਲਾਂ ਪਾਣੀ ਭਰ ਜਾਂਦਾ ਹੈ। ਤੇ ਪਿਛਲੇ ਸਾਲ ਤੁਹਾਡੇ ਮਕਾਨ 'ਚ ਪਾਣੀ ਕਾਫੀ ਆਇਆ ਸੀ?
ਸਰ ਹਾਂਜੀ।
ਕਿੰਨਾ ਕੁ ਪਾਣੀ ਆ ਜਾਂਦਾ?
ਪਾਣੀ ਸਰ ਜਦੋਂ ਬਰਸਾਤਾਂ ਸ਼ੁਰੂ ਹੁੰਦੀਆਂ ਨੇ ਵੀ ਸਭ ਤੋਂ ਪਹਿਲੇ ਇਹੀ ਘਰ ਹੀ ਹੈਗਾ ਜਿਹਦੇ 'ਚ ਪਾਣੀ ਆਉਂਦਾ।
ਸਭ ਤੋਂ ਪਹਿਲਾਂ ਮਕਾਨ 'ਚ ਕਿੰਨੇ ਫੁੱਟ ਪਾਣੀ ਆ ਜਾਂਦਾ?
ਹਾਂਜੀ। ਇੱਕ ਵਜ੍ਹਾ ਇਹ ਹੈ ਕਿ ਮਕਾਨ ਨੀਵਾਂ ਹੈਗਾ ਵਾ। ਜਿਹੜੀ ਸਭ ਤੋਂ ਜਿਹੜੀ ਮੋਸਟ ਵਜ੍ਹਾ ਇਹ ਹੈਗੀ ਕਿ ਨਾਲੇ ਦੀ ਸਫਾਈ ਨਹੀਂ ਹੁੰਦੀ।
ਸਫਾਈ ਨਹੀਂ।
ਜੇ ਨਾਲੇ ਦੀ ਸਫਾਈ ਹੋਵੇ ਤਾਂ ਪਾਣੀ ਕਿਸੇ ਦੇ ਘਰ ਵੀ ਨਾ ਆਵੇ। ਬਸ ਮੇਰਾ ਇਹ ਕਹਿਣਾ ਹੈਗਾ ਕਿ ਬਸ ਨਾਲੇ ਦੀ ਸਫਾਈ ਹੋਣੀ ਚਾਹੀਦੀ ਹੈ, ਫਿਰ ਲੋਕਾਂ ਦਾ ਕੋਈ ਇਸ਼ੂ ਹੀ ਨਹੀਂ ਬਣਦਾ। ਨਾਲੇ ਦੀ ਸਫਾਈ ਹੋ ਜਾਵੇ, ਸਾਰੇ ਕੰਮ ਖਤਮ ਹੋ ਜਾਣੇ ਆ।
ਹੁਣ ਬਰਸਾਤਾਂ ਨੂੰ ਕੁਝ ਦਿਨ ਬਾਕੀ ਹੈ, ਜੇ ਸਰਕਾਰ ਜਾਂ ਨਗਰ ਨਿਗਮ ਪਹਿਲਾਂ ਹੀ ਨਾਲੇ ਸਫਾਈ ਸ਼ੁਰੂ ਕਰ ਦੇਣ, ਹੁਣ ਤੋਂ ਹੀ ਸ਼ੁਰੂ ਕਰ ਦੇਣ, ਲੱਗਦਾ ਫਿਰ ਇੱਥੇ ਹਾਲਾਤ ਨਹੀਂ ਬਣਨਗੇ? ਫਿਰ ਸਹੀ ਹੋ ਜਾਣਗੇ, ਫਿਰ ਸਹੀ ਹੋ ਜਾਊਗਾ।
ਨਹੀਂ ਨਹੀਂ ਨਹੀਂ, ਬਿਲਕੁਲ ਬਹੁਤ ਵਧੀਆ ਹੋ ਜਾਊਗਾ ਜੀ। ਹਾਂਜੀ, ਬਸ ਨਾਲੇ ਦੀ ਸਫਾਈ ਹੋ ਜਾਵੇ, ਹੋਰ ਕੋਈ ਚੱਕਰ ਨਹੀਂ ਹੈਗਾ।
ਤੇ ਇਸ ਦਿਨ ਲੱਗਦਾ ਵੀ ਇਸ ਦੇ ਨਾਲ ਬੁੱਢਾ ਨਾਲਾ ਸਾਫ਼ ਵੀ ਹੋ ਜਾਊਗਾ, ਦਰਿਆ ਵਾਂਗ ਬਣ ਸਕਦਾ।
ਹਾਂਜੀ, ਪਹਿਲੇ ਨੰਬਰ 'ਤੇ ਲੋਕਾਂ ਦਾ ਜਿਹੜਾ ਕੂੜਾ ਕਰਕਟ ਜਿਹੜਾ ਸੁੱਟਦੇ ਆ, ਉਸ ਚੀਜ਼ 'ਤੇ ਸਖਤੀ ਕਰਨੀ ਚਾਹੀਦੀ ਹੈ ਵੀ ਲੋਕ ਜਿਹੜਾ ਗੰਦ ਗੁੰਦ ਨਾ ਸੁੱਟਣ, ਨਾਲਾ ਨਾ ਭਰੇ। ਦੂਜੇ ਨੰਬਰ 'ਤੇ ਸਫਾਈ ਹੋਣੀ ਚਾਹੀਦੀ ਹੈ। ਸਫਾਈ ਹੋਣ ਨਾਲ ਕਿ ਕਿਸੇ ਦੇ ਘਰ ਦੇ ਵਿੱਚ ਪਾਣੀ ਨਹੀਂ ਆਊਗਾ।
ਸੋ ਤੁਹਾਨੂੰ ਦੱਸ ਦਈਏ ਕਿ ਬਰਸਾਤ ਆਉਣ ਨੂੰ ਕੁਝ ਕੁ ਦਿਨ ਬਾਕੀ ਹੈ, ਲੇਕਿਨ ਬਰਸਾਤ ਦਾ ਨਾਮ ਸੁਣਦੇ ਹੀ ਧਰਮਪੁਰਾ ਔਰ ਢੋਕਾ ਮੱਲਾ ਇਲਾਕਾ ਪੈਂਦਾ, ਬੁੱਢੇ ਨਾਲਾ ਜਿਹੜਾ ਲੁਧਿਆਣਾ ਵਿੱਚ ਪੈਂਦਾ, ਇੱਕ ਸਾਈਡਾਂ ਦੇ ਇਲਾਕੇ ਪੈਂਦੇ ਆ। ਇੱਥੇ ਜਦੋਂ ਵੀ ਬਰਸਾਤ ਦੀ ਆਉਂਦੀ ਹੈ ਤਾਂ ਇਸ ਤਰ੍ਹਾਂ ਦੇ ਜਿਹੜੇ ਰਹਿਣ ਵਾਲੇ ਬਾਸ਼ਿੰਦੇ ਆ, ਉਹਨਾਂ ਦੇ ਮੱਥੇ 'ਤੇ ਸ਼ਿਕਨ ਪੈ ਜਾਂਦੀ ਹੈ, ਕਿਉਂਕਿ ਮਕਾਨ ਪੁਰਾਣੇ ਹੈਗੇ, ਨੀਵੇਂ ਮਕਾਨ ਹੈਗੇ। ਇਸ ਦੇ ਨਾਲ ਜਿਹੜਾ ਬੁੱਢਾ ਨਾਲਾ ਬਿਲਕੁਲ ਨਜ਼ਦੀਕ ਪੈਂਦਾ ਆ, ਸਫਾਈ ਹੁੰਦੀ ਨਹੀਂ। ਬੁੱਢੇ ਨਾਲੇ ਸਫਾਈ ਨਾ ਹੋਣ ਕਰਕੇ ਇਲਾਕੇ ਦੇ ਵਿੱਚ ਜਿਹੜਾ ਪਾਣੀ ਹੈ ਸਭ ਤੋਂ ਪਹਿਲਾਂ ਇਸ ਇਲਾਕੇ 'ਚ ਦਸਤਕ ਦਿੰਦਾ ਤਾਂ ਬਾੜ੍ਹ ਵਰਗੇ ਹਾਲਾਤ ਪੈਦਾ ਹੋ ਜਾਂਦੇ ਆ। ਜਿਹੜਾ ਪਾਣੀ ਹੈ ਤਕਰੀਬਨ ਘਰ ਦੇ ਅੰਦਰ 5 ਤੋਂ ਲੈ ਕੇ 6 ਫੁੱਟ ਤੱਕ ਪਾਣੀ ਅੰਦਰ ਹੋ ਜਾਂਦਾ ਤੇ ਇਸ ਦੇ ਨਾਲ ਜਿਹੜਾ ਦੋਹਰੀ ਮਾਰ ਪੈਂਦੀ ਆ, ਫਾਈਨੈਂਸ਼ੀਅਲ ਆਰਥਿਕ ਮਾਰ ਵੀ ਪੈਂਦੀ ਹੈ। ਇਸ ਦੇ ਨਾਲ ਜਿਹੜਾ ਸਮਾਨ ਲੋਕਾਂ ਦਾ ਹੁੰਦਾ ਆ ਉਹ ਵੀ ਖਰਾਬ ਹੋ ਜਾਂਦਾ, ਲੇਕਿਨ ਉਹ ਖਰਾਬ ਸਮਾਨ ਦਾ ਕੰਪਨਸੇਸ਼ਨ ਯਾਨੀ ਕਿ ਹਰਜਾਨਾ ਜੋ ਹੁੰਦਾ ਉਹ ਸਰਕਾਰ ਵੱਲੋਂ ਇਹਨਾਂ ਨੂੰ ਕਦੀ ਨਹੀਂ ਮਿਲਦਾ। ਲੇਕਿਨ ਹਰ ਸਾਲ ਜਦੋਂ ਬਰਸਾਤ ਆਉਂਦੀ ਹੈ ਤਾਂ ਇਸ ਇਲਾਕੇ ਦੇ ਬਾਸ਼ਿੰਦਿਆਂ ਦੇ ਮੱਥੇ 'ਤੇ ਸ਼ਿਕਨ ਪੈ ਜਾਂਦੀ ਆ। ਗੱਲ ਕੀਤੀ ਜਾਂਦੀ ਹੈ ਮਕਾਨ ਵੇਚਦੇ ਆ, ਲੇਕਿਨ ਪੁਰਾਣੇ ਮਕਾਨ ਹੈ, ਅਗਰ ਵੇਚਦੇ ਆ ਤਾਂ ਉਹਨਾਂ ਨੂੰ ਮੁੱਲ ਨਹੀਂ ਮਿਲਦਾ। ਕਾਫੀ ਸਾਲਾਂ ਤੋਂ, 70-70 ਸਾਲਾਂ ਤੋਂ ਲੋਕ ਇੱਥੇ ਰਹਿ ਰਹੇ ਆ, ਅਗਰ ਜਾਂਦੇ ਤਾਂ ਕਿੱਥੇ ਜਾਂਦੇ ਆ? ਅਗਰ ਇਹ ਜਗ੍ਹਾ ਵੇਚਦੇ ਆ ਤਾਂ ਬਾਹਰ ਉਹਨਾਂ ਨੂੰ ਮਹਿੰਗੀ ਜਗ੍ਹਾ ਲੈਣੀ ਪੈਂਦੀ, ਤਾਂ ਕਿਤੇ ਨਾ ਕਿਤੇ ਆਰਥਿਕ ਮਾਰ ਵੀ ਝੇਲਣੀ ਪੈਂਦੀ ਆ। ਤਾਂ ਇਸ ਇਲਾਕੇ ਦੇ ਲੋਕ ਇਹੀ ਚਾਹੁੰਦੇ ਆ ਕਿ ਪ੍ਰਸ਼ਾਸਨ, ਨਗਰ ਨਿਗਮ ਹੁਣੀ ਹਰਕਤ 'ਚ ਆ ਜਾਂਦਾ ਤਾਂ ਹੁਣੀ ਬੁੱਢੇ ਨਾਲੇ ਦੀ ਸਿਰਫ ਸਫਾਈ ਰੋਜ਼ਾਨਾ ਕਰ ਦਿੰਦਾ ਹੈ ਜਾਂ ਹਫਤੇ 3-4 ਵਾਰੀ ਸਫਾਈ ਹੁੰਦੀ ਨਾਲੇ, ਤਾਂ ਆਉਣ ਵਾਲੇ ਕੁਝ ਦਿਨਾਂ ਦੀ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਇਸ ਇਲਾਕੇ 'ਚ ਪਾਣੀ ਸ਼ਾਇਦ ਬਾੜ੍ਹ ਵਰਗੇ ਹਾਲਾਤ ਨਾ ਪੈਦਾ ਹੋਣ। ਲੇਕਿਨ ਹੁਣ ਦੇਖਣਾ ਹੁਣ ਇਹ ਹੋਵੇਗਾ ਕਿ ਨਗਰ ਨਿਗਮ ਜਾਂ ਲੁਧਿਆਣਾ ਪ੍ਰਸ਼ਾਸਨ ਬਰਸਾਤ ਆਉਣ ਤੋਂ ਪਹਿਲਾਂ ਬੁੱਢੇ ਨਾਲੇ ਦੇ ਜਿੰਨੇ ਵੀ ਇਲਾਕੇ, ਕੀ ਉਹਨਾਂ ਦੀ ਸਫਾਈ ਰੂਟੀਨ ਦੇ ਵਿੱਚ ਕਰਾਂਦਾ ਹੈ ਜਾਂ ਫਿਰ ਪਿਛਲੇ ਸਾਲ ਵਰਗੇ ਜਿਹੜੇ ਹਾਲਾਤ ਪੈਦਾ ਹੋਏ ਸੀ, ਢੋਕਾ ਮੱਲਾ ਵਰਗੇ ਜਿਹੜਾ ਧਰਮਪੁਰ ਇਲਾਕੇ ਪਹਿਲਾਂ ਵੀ ਲਗਾਤਾਰ ਉਹ 10 ਦਿਨ ਪਾਣੀ, ਗੰਦੇ ਪਾਣੀ ਡੁੱਬੇ ਤੇ ਕਾਫੀ ਲੋਕਾਂ ਨੂੰ ਆਰਥਿਕ ਮਾਰ ਵੀ ਝੇਲਣੀ ਪਈ ਤੇ ਕਾਫੀ ਨੁਕਸਾਨ ਝੇਲਣਾ ਪਿਆ, ਤਾਂ ਕਿਤੇ ਨਾ ਕਿਤੇ ਉੱਦਾਂ ਦੇ ਹਾਲਾਤ ਤੋਂ ਬਚਣ ਵਾਸਤੇ ਹਜੇ ਵੀ ਇਸ ਇਲਾਕੇ ਦੇ ਲੋਕ ਪ੍ਰਸ਼ਾਸਨ ਨੂੰ ਇਹ ਸਲਾਹ ਦਿੰਦੇ ਕਿ ਇਸ ਇਲਾਕੇ ਤੋਂ ਜਿਹੜੇ ਨਾਲ ਜਿਹੜਾ ਬੁੱਢਾ ਦਰਿਆ ਪੈਂਦਾ, ਨਾਲਾ ਪੈਂਦਾ, ਉਸ ਦੀ ਸਮੇਂ ਰਹਿੰਦੇ ਹੀ ਸਫਾਈ ਕੀਤੀ ਜਾਵੇ ਤਾਂ ਕਿ ਇਸ ਇਲਾਕੇ ਦੇ ਵਿੱਚ ਉਹ ਗੰਦਾ ਪਾਣੀ ਇਹਨਾਂ ਦੇ ਘਰਾਂ ਵਿੱਚ ਨਾ ਆਵੇ। ਖੈਰ, ਇਹ ਤਾਂ ਸਮਾਂ ਦੱਸੂਗਾ ਨਗਰ ਨਿਗਮ ਜਾਂ ਲੁਧਿਆਣਾ ਪ੍ਰਸ਼ਾਸਨ ਇਸ ਸੁਝਾਅ ਬਾਰੇ ਕਦੋਂ ਚੁਕੰਨਾ ਹੁੰਦਾ ਤੇ ਆਉਣ ਵਾਲੇ ਸਮੇਂ 'ਚ ਬੁੱਢੇ ਨਾਲੇ ਦੀ ਸਫਾਈ ਕਦੋਂ ਸ਼ੁਰੂ ਕਰਾਉਂਦਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।